ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਸਤਿਗੁਰੂ ਜੀ ਵਿਵਚਨ ਕਰਦੇ ਨੇ ਕਿ ਮੈਂ ਗੁਣਹੀਣ, ਹੇ ਦਾਤਾਰ, ਮੈਂ ਤੇਰੇ ਕਿਹੜੇ ਕਿਹੜੇ ਗੁਣ ਚੇਤੇ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾਵਾਂ, ਕਿਉਂਕਿ ਮੈਂ ਗੁਣਹੀਣ ਹਾਂ, ਗੁਣ ਕੋਈ ਨਹੀਂ ਹੈ, ਨਿਰਗੁਣਿਆਰੇ ਗੁਣ ਨਹੀਂ ਕੋਈ, ਮੇਰੇ ਵਿੱਚ ਗੁਣ ਕੋਈ ਨਹੀਂ ਹੈ, ਪਰ ਤੂੰ ਦਾਤਾ ਹੈ, ਦਾਤਾਂ ਦੇਣ ਵਾਲਾ ਹੈ, ਸਾਰਿਆਂ ਨੂੰ ਦਾਤਾਂ ਬਖਸ਼ਿਸ਼ ਕਰਦਾ ਹੈ। ਇਸ ਕਰਕੇ ਮੈਂ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਚੇਤੇ ਕਰਾਂ, ਕਿਹੜੇ ਕਿਹੜੇ ਗੁਣਾਂ ਨੂੰ ਚੇਤੇ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾਵਾਂ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਸਤਿਗੁਰ ਪਾਤਸ਼ਾਹ ਜੀ, ਮੈਂ ਤਾਂ ਤੇਰਾ ਮੁੱਲ ਖਰੀਦਿਆ ਹੋਇਆ ਸੇਵਕ ਹਾਂ। ਬੈ, ਜਿਹੜੀ ਕੋਈ ਵਸਤੂ ਆਪਾਂ ਬੈ ਕਰ ਦੇਈਦੀ ਹੈ, ਉਹਦੀ ਮਾਲਕੀਅਤ ਫਿਰ ਜਿਹਦੇ ਕੋਲ ਬੈ ਕੀਤੀ ਹੈ, ਕੋਈ ਵੀ ਵਸਤੂ, ਭਾਵੇਂ ਜ਼ਮੀਨ ਹੈ, ਕੋਈ ਗਹਿਣਾ ਹੈ, ਉਹਦੀ ਮਾਲਕੀਅਤ ਫਿਰ ਉਸ ਕੋਲ ਚਲੀ ਜਾਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤਾਂ ਆਪ ਜੀ ਦਾ ਖਰੀਦਿਆ ਹੋਇਆ ਗੋਲਾ, ਸੇਵਕ ਆਪ ਜੀ ਦਾ ਨੌਕਰ ਹਾਂ, ਕੋਈ ਚਲਾਕੀ ਦੀ ਗੱਲ ਨਹੀਂ ਕਰ ਸਕਦਾ। ਇਸ ਕਰਕੇ ਹੇ ਦਾਤਾਰ ਜੀ, ਇਹ ਜਿਹੜਾ ਮੇਰਾ ਸਰੀਰ ਹੈ, ਇਹ ਜਿੰਦ ਹੈ ਮੇਰੀ, ਸਭ ਤੇਰੇ ਹੀ ਦਿੱਤੇ ਹੋਏ। ਜੀਉ ਪਾਏ ਪਿੰਡ ਜਿਨ ਸਾਜਿਆ। ਮੇਰਾ ਸਰੀਰ ਵੀ ਤੇਰਾ ਹੀ ਦਿੱਤਾ ਹੋਇਆ ਹੈ ਤੇ ਮੇਰੀ ਜਿੰਦ ਵੀ ਤੇਰੇ ਹੀ ਦਿੱਤੇ ਹੋਏ ਹਨ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਵਾਰੇ। ਰਹਾਉ। ਹੇ ਮੇਰੇ ਚੋਜੀ ਲਾਲ ਜੀ, ਹੇ ਪ੍ਰੀਤਮ, ਹੇ ਮਨ ਨੂੰ ਮੋਹ ਲੈਣ ਵਾਲੇ, ਅਸੀਂ ਜੀਵ ਤੇਰੇ ਦਰਸ਼ਨ ਤੋਂ ਕੁਰਬਾਨ ਹਾਂ, ਬਲਿਹਾਰ ਹਾਂ। ਰਹਾਉ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਹੇ ਦਾਤਾਰ ਜੀ, ਤੂੰ ਮਾਲਕ ਹੈ ਸਭ ਦਾ, ਦਾਤਾਂ ਦੇਣ ਵਾਲਾ ਹੈ। ਮੈਂ ਤੇਰੇ ਦਰ ਤੇ ਕੰਗਾਲ ਮੰਗਤਾ ਹਾਂ, ਤੂੰ ਸਦਾ ਹੀ ਸਦਾ ਹੀ ਮੇਰੇ ਉੱਤੇ ਮਿਹਰਬਾਨੀਆਂ ਕਰਦਾ ਹੈ। ਜੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗੰਮ ਅਪਾਰੇ। ਹੇ ਮੇਰੇ ਅਪਹੁੰਚ ਅਤੇ ਬੇਅੰਤ ਮਾਲਕ, ਕੋਈ ਐਸਾ ਕੰਮ ਨਹੀਂ ਜੋ ਤੇਰੀ ਮਦਦ ਤੋਂ ਬਿਨਾਂ ਮੈਥੋਂ ਹੋ ਸਕੇ। ਭਾਵੇਂ ਮਨੁੱਖ ਜਿੰਨੀਆਂ ਮਰਜ਼ੀ ਆਪਣੀਆਂ ਚਤੁਰਾਈਆਂ ਵਰਤਦਾ ਹੈ ਕਿ ਆਹ ਕੰਮ ਮੈਂ ਕੀਤਾ ਹੈ, ਆਹ ਕੰਮ ਮੈਂ ਕੀਤਾ ਹੈ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਕੰਮ ਕੋਈ ਹੈ ਹੀ ਨਹੀਂ ਜਿਹੜਾ ਤੇਰੀ ਮਦਦ ਤੋਂ ਬਗੈਰ, ਤੇਰੇ ਤੋਂ ਬਗੈਰ ਮੈਂ ਕਰ ਸਕਾਂ। ਉਹ ਕੋਈ ਕੰਮ ਨਹੀਂ ਹੈ ਸੰਸਾਰ ਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਤੂੰ ਅਪਹੁੰਚ ਹੈ, ਪਹੁੰਚ ਤੋਂ ਪਰੇ ਹੈ, ਅਗੰਮ, ਤੂੰ ਬੇਅੰਤ ਹੈ, ਮਾਲਕ ਹੈ ਸਭ ਦਾ। ਇਸ ਕਰਕੇ ਪਾਤਸ਼ਾਹ ਜੀ, ਕੋਈ ਐਸਾ ਕੰਮ ਨਹੀਂ ਜਿਹੜੀ ਤੇਰੀ ਮਦਦ ਤੋਂ ਬਿਨਾਂ ਮੈਥੋਂ ਹੋ ਸਕੇ। ਕਿਆ ਸੇਵ ਕਮਾਵਹੁ, ਕਿਆ ਕਹਿ ਰਿਝਾਵਹੁ, ਬਿਧ ਕਿਤ ਪਾਵਹੁ ਦਰਸਾਰੇ। ਹੇ ਪ੍ਰਭੂ ਜੀ, ਮੈਂ ਕਿਹੜੀ ਤੇਰੀ ਸੇਵਾ ਕਰਾਂ ਤੇ ਕੀ ਆਖ ਕੇ ਤੈਨੂੰ ਖੁਸ਼ ਕਰਾਂ? ਉਹ ਕਿਹੜੀ ਸੇਵਾ ਹੈ ਜਿਹਦੇ ਨਾਲ ਤੂੰ ਖੁਸ਼ ਹੋ ਜਾਂਦਾ ਹੈ? ਤੇ ਉਹ ਕਿਹੜੇ ਬਚਨ ਨੇ ਜਿਨ੍ਹਾਂ ਦੇ ਆਖਿਆਂ ਸਤਿਗੁਰੂ ਜੀ ਤੂੰ ਖੁਸ਼ ਹੋ ਸਕਦਾ, ਮੈਂ ਤੈਨੂੰ ਖੁਸ਼ ਕਰਾਂ ਤੇ ਮੈਂ ਕਿਸ ਤਰ੍ਹਾਂ ਤੇਰਾ ਦੀਦਾਰ ਹਾਸਲ ਕਰਾਂ? ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਦੱਸਣਾ ਕਰੋ। ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ ਭਾਈ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਜਿਹਦਾ ਅੰਤ ਕੋਈ ਨਹੀਂ ਹੈ, ਜਿਹੜਾ ਪਹੁੰਚ ਤੋਂ ਪਰੇ ਹੈ, ਅਪਹੁੰਚ ਹੈ। ਤੇ ਇਸ ਕਰਕੇ ਉਹਦੇ ਚਰਨਾਂ 'ਚ ਬੇਨਤੀ ਕਰ ਕਿ ਸਤਿਗੁਰੂ ਜੀ ਮੈਨੂੰ ਇਹ ਮੱਤ ਬਖਸ਼, ਸੋਝੀ ਬਖਸ਼, ਇਹ ਗਿਆਨ ਦੇ ਕਿ ਉਹ ਕਿਹੜੀ ਸੇਵਾ ਹੈ ਜਿਹਦੇ ਉੱਪਰ ਤੇਰੀ ਖੁਸ਼ੀ ਮਿਲਦੀ ਹੈ, ਸੇਵਾ ਕੀਤਿਆਂ ਤੇਰੀ ਖੁਸ਼ੀ ਮਿਲਦੀ ਹੈ। ਤੇ ਉਹ ਕਿਹੜੇ ਬਚਨ ਨੇ ਜਿਨ੍ਹਾਂ ਨੂੰ ਬੋਲਿਆਂ ਆਪ ਜੀ ਦੀ ਖੁਸ਼ੀ ਮੈਨੂੰ ਪ੍ਰਾਪਤ ਹੋ ਸਕੇ, ਕਿਸ ਤਰ੍ਹਾਂ ਮੈਂ ਤੇਰਾ ਦੀਦਾਰ ਕਰ ਸਕਾਂ, ਮੈਨੂੰ ਉਹ ਕਰਮ ਦੱਸੋ। ਮਿਤ ਨਹੀਂ ਪਾਈਐ, ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਸਤਿਗੁਰੂ ਜੀ ਕਹਿੰਦੇ ਨੇ, ਹੇ ਅਕਾਲ ਪੁਰਖ ਜੀ, ਤੇਰੀ ਹਸਤੀ ਦਾ ਮਾਪ ਨਹੀਂ ਹੈ ਕੋਈ, ਨਾ ਉਹ ਮਾਪਿਆ ਜਾ ਸਕਦਾ ਹੈ, ਨਾ ਤੋਲਿਆ ਜਾ ਸਕਦਾ ਹੈ। ਇਸ ਕਰਕੇ ਤੇਰੀ ਹਸਤੀ ਦਾ ਮਾਪ ਨਹੀਂ ਕੋਈ ਲੱਭ ਸਕਦਾ, ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਹੋ ਸਕਦਾ। ਮੇਰਾ ਮਨ ਸਦਾ ਤੇਰੇ ਚਰਨਾਂ ਵਿੱਚ ਪਏ ਰਹਿਣ ਨੂੰ ਤਰਸਦਾ ਹੈ।
ਕਿਰਪਾ ਕਰ ਸਾਡੇ ਤੇ, ਮਿਹਰ ਕਰ ਪਾਤਸ਼ਾਹ ਜੀ। ਮੈਨੂੰ ਉਹ ਜੁਗਤ ਦੱਸੋ ਜਿਹਦੇ ਨਾਲ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਸਦਾ ਵਾਸਤੇ ਰਹਿ ਸਕਾਂ। ਮੇਰਾ ਮਨ ਤਰਸ ਰਿਹਾ ਹੈ। ਪਾਵੂੰ ਦਾਨ ਢੀਠ ਹੋਏ ਮਾਂਗੂ, ਮੁਖ ਲਾਗੈ ਸੰਤ ਰਿਨਾਰੇ। ਹੇ ਪ੍ਰਭੂ ਜੀ, ਮੈਂ ਢੀਠ ਹੋ ਕੇ ਮੁੜ ਮੁੜ ਕੇ ਤੇਰੇ ਦਰ ਤੋਂ ਮੰਗਦਾ ਹਾਂ। ਮੈਨੂੰ ਇਹ ਦਾਨ ਮਿਲ ਜਾਏ ਕਿ ਮੇਰੇ ਮੱਥੇ ਉੱਤੇ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਲੱਗਦੀ ਰਹੇ। ਸੰਤ ਜਨਾਂ ਦੀ ਧੂੜ, ਆਪਾਂ ਕਈ ਵਾਰੀ ਬਚਨ ਇਹ ਸਤਿਗੁਰਾਂ ਦੇ ਸਰਵਣ ਕੀਤੇ ਨੇ ਕਿ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਪਾਂ ਇਹ ਬੇਨਤੀ ਕਰੀਏ, ਸਤਿਗੁਰੂ ਜੀ ਸਾਨੂੰ ਤੇਰੇ ਪਿਆਰਿਆਂ ਦੀ ਸੰਗਤ ਨਸੀਬ ਹੋਵੇ, ਕਿਉਂਕਿ ਜੇ ਸੰਗਤ ਵਿੱਚ ਜਾਵਾਂਗੇ ਚਰਨ ਧੂੜ ਵੀ ਤਾਂ ਹੀ ਮਿਲਣੀ ਹੈ। ਗੁਰੂ ਚਰਨਾਂ ਵਿੱਚ ਆਵਾਂਗੇ ਤਾਂ ਚਰਨ ਧੂੜ ਮਿਲਣੀ ਹੈ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਨੇ ਗਰੀਬ ਨਵਾਜ਼ ਜੀ, ਪਾਵੋਂ ਦਾਨ ਢੀਠ ਹੋਏ ਮੰਗੋ, ਮੈਂ ਢੀਠ ਹੋ ਕੇ ਮੁੜ ਮੁੜ ਕੇ ਤੇਰੇ ਦਰ ਤੋਂ ਇੱਕੋ ਦਾਤ ਮੰਗ ਰਿਹਾ ਹਾਂ। ਮੁਖ ਲਾਗੈ ਸੰਤ ਨਿਰਾਰੇ, ਮੇਰੇ ਤੇ ਕਿਰਪਾ ਕਰ, ਮੈਨੂੰ ਤੇਰੇ ਪਿਆਰਿਆਂ ਦੀ ਚਰਨ ਧੂੜ ਮੇਰੇ ਮਸਤਕ ਤੇ ਲੱਗਦੀ ਰਹੇ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਪਾਤਸ਼ਾਹ ਵਚਨ ਕਰਦੇ ਨੇ, ਹੇ ਨਾਨਕ ਦਾਸ, ਜਿਸ ਉੱਤੇ ਗੁਰੂ ਨੇ ਮਿਹਰ ਕਰ ਦਿੱਤੀ ਹੈ, ਪ੍ਰਭੂ ਨੇ ਕਿਰਪਾ ਕਰ ਦਿੱਤੀ ਹੈ, ਫਿਰ ਅਕਾਲ ਪੁਰਖ ਪ੍ਰਭੂ ਨੇ ਉਸ ਨੂੰ ਆਪਣੇ ਹੱਥ ਦੇ ਕੇ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦੇਣਾ ਹੈ। ਕਿਉਂਕਿ ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਸੰਸਾਰ ਸਮੁੰਦਰ ਤਰਨਾ ਬੜਾ ਔਖਾ ਹੈ। ਇਸੇ ਕਰਕੇ ਭਗਤ ਨਾਮਦੇਵ ਜੀ ਵੀ ਅਕਾਲ ਪੁਰਖ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠਲਾ ਬਾਹਾ ਦੇ। ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠਲਾ ਬਾਹਾ ਦੇ। ਕਿਰਪਾ ਕਰ, ਅਸੀਂ ਅਣਜਾਣ ਹਾਂ, ਸਾਨੂੰ ਇਹ ਸੰਸਾਰ ਸਮੁੰਦਰ ਤੋਂ ਤਰਨਾ ਨਹੀਂ ਆਉਂਦਾ ਹੈ। ਡੁੱਬ ਰਹੇ ਹਾਂ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਵਿਕਾਰਾਂ ਦੇ ਰਾਹੀਂ, ਔਗਣਾਂ ਦੇ ਰਾਹੀਂ। ਇਸ ਕਰਕੇ ਸਾਨੂੰ ਕਿਰਪਾ ਕਰੋ, ਆਪਣਾ ਪਵਿੱਤਰ ਗਿਆਨ ਬਖਸ਼ੋ, ਨਾਮ ਰੂਪੀ ਬੇੜਾ ਸਾਨੂੰ ਬਖਸ਼ੋ, ਜਿਹੜੇ ਨਾਮ ਰੂਪੀ ਬੇੜੇ ਤੇ ਸਵਾਰ ਹੋ ਕੇ ਅਸੀਂ ਇਸ ਸੰਸਾਰ ਸਮੁੰਦਰ ਨੂੰ ਤਰ ਸਕੀਏ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹੜਾ ਭਾਈ ਗੁਰੂ ਦੇ ਚਰਨਾਂ ਦੇ ਉੱਤੇ ਫਿਰ ਆ ਕੇ ਅਰਦਾਸ ਕਰਦਾ, ਪਾਵਉ ਦਾਨ ਢੀਠ ਹੋਏ ਮੰਗੋ ਮੁਖ ਲਾਗੈ ਸੰਤ ਰੇ ਨਾਰੇ। ਜਿਹੜਾ ਢੀਠ ਹੋ ਕੇ ਵਾਰ-ਵਾਰ ਗੁਰੂ ਦੇ ਚਰਨਾਂ ਤੋਂ ਇਹੀ ਦਾਤ ਮੰਗਦਾ ਹੈ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਕਿਰਪਾਲੂ ਹੈ, ਦਿਆਲੂ ਹੈ, ਉਹ ਦਇਆ ਕਰਦਾ ਹੈ ਸਾਡੇ ਤੇ। ਤੇ ਜਿਸ ਉੱਤੇ ਵੀ ਗੁਰੂ ਨੇ ਫਿਰ ਮਿਹਰ ਕਰ ਦਿੱਤੀ, ਕਿਰਪਾ ਗੁਰੂ ਨੇ ਕਰਨੀ ਹੈ, ਗੁਰੂ ਦੇ ਰਾਹੀਂ ਸਾਨੂੰ ਸ਼ਬਦ ਦੀ ਦਾਤ ਪ੍ਰਾਪਤ ਹੋਣੀ ਹੈ। ਤੇ ਉਹ ਗੁਰੂ ਦੇ ਰਾਹੀਂ ਦਿੱਤੇ ਹੋਏ ਸ਼ਬਦ ਨੂੰ ਜਦੋਂ ਅਸੀਂ ਜਪਾਂਗੇ, ਸਿਮਰਨ ਕਰਾਂਗੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਨੂੰ ਆਪਾਂ ਗ੍ਰਹਿਣ ਕਰਾਂਗੇ, ਆਪਣੇ ਮਨ ਵਿੱਚ ਵਸਾਵਾਂਗੇ, ਫਿਰ ਪਾਤਸ਼ਾਹ ਕਹਿੰਦੇ ਜਦੋਂ ਫਿਰ ਗੁਰੂ ਨੇ ਕਿਰਪਾ ਕਰ ਦਿੱਤੀ ਭਾਈ, ਪ੍ਰਭੂ ਨੇ ਫਿਰ ਉਸ ਨੂੰ ਆਪਣੇ ਹੱਥ ਦੇ ਕੇ, ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਸੇਵਕ ਨੂੰ ਆਪਣਾ ਹੱਥ ਰੱਖ ਕੇ ਸੀਸ ਦੇ ਉੱਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਇੱਕ ਨਹੀਂ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਇੱਥੇ ਬੜੇ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੇ, ਨਾਮ ਦੇ ਨਾਲ ਜੁੜੇ, ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਇਆ, ਇਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ, ਤਰ ਗਏ ਨੇ। ਬੜਿਆਂ ਬੜਿਆਂ ਦਾ ਜ਼ਿਕਰ ਆਉਂਦਾ ਹੈ ਗੁਰਬਾਣੀ ਦੇ ਵਿੱਚ। ਅਜਾਮਲ ਨੂੰ ਪਾਪੀ ਕਹਿੰਦੀ ਸੀ ਦੁਨੀਆ, ਗੁਰਬਾਣੀ ਦੇ ਵਿੱਚ ਵੀ ਪਾਪੀ ਕਰਕੇ ਸੰਬੋਧਨ ਕੀਤਾ ਗਿਆ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹਿ ਨਿਸਤਾਰਾ। ਤੇ ਜਦੋਂ ਗੁਰੂ ਦੀ ਕਿਰਪਾ ਹੋਈ, ਗੁਰੂ ਦੇ ਚਰਨਾਂ 'ਚ ਆਏ, ਸੰਤ ਜਨਾਂ ਦੀ ਧੂੜ ਪ੍ਰਾਪਤ ਹੋਈ, ਉਹਨਾਂ ਦਾ ਵੀ ਪਾਰ ਉਤਾਰਾ ਹੋ ਗਿਆ, ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਗਨਕਾ ਨੂੰ ਪਾਪਣ ਕਰਕੇ ਸੱਦਦੇ ਸੀ ਲੋਕ, ਪਰ ਹਰੀ ਦੇ ਪਿਆਰਿਆਂ ਦੀ ਕਿਰਪਾ ਹੋਈ, ਸੰਤ ਜਨਾਂ ਦੇ ਚਰਨ ਧੂੜ ਮਿਲੀ, ਉਹਨਾਂ ਦੇ ਪਾਵਨ ਉਪਦੇਸ਼ ਕਮਾਉਣੇ ਕੀਤੇ। ਤੇ ਜਦੋਂ ਉਪਦੇਸ਼ ਕਮਾਏ, ਉਸ ਮਾਰਗ ਤੇ ਚੱਲੇ, ਤੇ ਪਾਤਸ਼ਾਹ ਕਹਿੰਦੇ ਉਹਦਾ ਵੀ ਉਧਾਰ ਹੋ ਗਿਆ। ਇਸ ਕਰਕੇ ਭਾਈ ਜਿਹੜਾ ਵੀ ਗੁਰੂ ਵਾਲਾ ਬਣਦਾ ਹੈ, ਗੁਰੂ ਵਾਲਾ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਪਾਤਸ਼ਾਹ ਕਹਿੰਦੇ ਫਿਰ ਗੁਰੂ ਦੀ ਮਿਹਰ ਸਦਕਾ ਪ੍ਰਭੂ ਉਸ ਸੇਵਕ ਨੂੰ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪੇ ਫਿਰ ਆਪਣੇ ਸੇਵਕ ਨੂੰ ਨਾਮ ਜਪਾ ਕੇ ਭਾਈ ਇਹ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ, ਪਾਰ ਲੰਘਾ ਦਿੰਦਾ ਹੈ। ਇਸ ਕਰਕੇ ਅੱਜ ਦੇ ਪਾਵਨ ਉਪਦੇਸ਼ ਰਾਹੀਂ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਕਿ ਭਾਈ ਗੁਰੂ ਵਾਲਾ ਬਣ, ਗੁਰੂ ਵਾਲਾ ਬਣ ਕੇ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ